ਆਪ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ। ਕਿਸੇ ਦਾ ਬੱਚਾ ਗਿਆ ਹੈ। ਅ- ਅਸੀਂ ਸਾਰੇ ਮਾਂ-ਬਾਪ ਆ। ਐਸੇ ਦੁ- ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ 'ਚ ਹੈ, ਪੁਲਿਸ ਨੂੰ ਬੁਲਾਇਆ, ਮੁਲਾਜ਼ਮ ਅੰਦਰ ਬੈਠੇ ਰਹੇ, ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ, ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਮੈਂ ਨਹੀਂ ਦੁਹਰਾਉਂਗੀ ਉਸ ਨੂੰ। ਔਰ ਇੰਨਾ ਬੁਰਾ ਲੱਗਦਾ ਹੈਗਾ। ਅਸੀਂ ਤਾਂ ਕਹਿੰਦੇ ਉਹਨੂੰ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ। ਔਰ ਇਹ ਵੀ ਪਤਾ ਲੱਗ ਰਿਹਾ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ, ਪਤਾ ਨਹੀਂ ਹੋਰ ਕੀ ਕਰਦਾ ਸੀ। ਇਹੋ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕਿ ਪਰਿਵਾਰ ਨੂੰ ਕੁਝ ਤਾਂ ਹੌ- ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਹੈ, ਉਸ ਬੰਦੇ ਦੀ ਫਾਂਸੀ ਹੋ ਗਈ ਹੈ। ਸਾਡਾ ਲਾਅ ਹੈਗਾ, ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ, ਦੇਰ ਨਹੀਂ ਲਗਾਣੀ ਚਾਹੀਦੀ।
ਅੱਛਾ, ਤੁਹਾਡੀ ਤੁਹਾਡੇ ਵੀ
ਸਵਾਲ ਖੜੇ ਹੁੰਦੇ ਨੇ, ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪੁਲਿਸ ਕਮਿਸ਼ਨਰ ਇਹ ਤਿੰਨ ਦਿਨਾਂ ਬਾਅਦ ਕ- ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ, ਫਿਰ ਆਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ, ਸਾਰਿਆਂ ਨੂੰ ਪੁਲੀ- ਕੱਢਿਆ ਜਾਵੇ, ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ। ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ, ਸਾਰਿਆਂ ਨੂੰ ਅਪਰੋਚ ਕਰਾਂਗੇ, ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਇਹਨਾਂ ਤੇ।
ਤੇ ਇੰਨਾ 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 ਲੇਟ ਹੋਇਆ ਕੀ ਕਾਰਨ?
ਤੁਸੀਂ ਡਿਮਾਂਡ ਕਰਦੇ ਹੋ ਕਿ ਕੋ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚੱਲ ਚਲਾਇਆ ਜਾਵੇ ਤਾਂ ਕਿ ਜਲਦ ਤੋਂ ਜਲਦ।
ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ। ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ। ਤੁਸੀਂ ਸਮਝ ਸਕਦੇ ਹੋ ਕੀ ਹੋ- ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਹੈ ਜਾ ਕੇ ਅੰਦਰ।
Punjab ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਲੱਗ
ਆਏ ਦਿਨ ਹੀ ਇਸੇ ਤਰ੍ਹਾਂ ਦੀਆਂ ਮਾਰ
ਕੋਈ ਲਾਅ ਐਂਡ ਆਰਡਰ ਨਹੀਂ ਹੈ ਸਾਰੇ ਕਿਤੇ punjab 'ਚ, ਤੁਹਾਨੂੰ ਵੀ ਪਤਾ ਹੈ, ਸਾਰੇ ਕਿਤੇ ਜਾਂਦੇ ਹੈ, ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿੰਦੇ ਹੋ, ਤੁਹਾਨੂੰ ਪਤਾ ਹੈ ਕੀ ਹੋ ਰਿਹਾ punjab 'ਚ।
ਅੱਛਾ, ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ, ਚਾਹ ਪੀਤੀ, ਇੱਕ ਘੰਟੇ ਬਾਅਦ ਬਾਹਰ ਆਇਆ, ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹੈ। ਹਾਲਾਂਕਿ ਜੋ ਚੀਜ਼ ਹੋਈ, ਇੰਨਾ ਹੀਨੀਅਸ ਕ੍ਰਾਈਮ ਹੋਇਆ, ਉਸ ਤੋਂ ਬਾਅਦ ਵੀ ਹਾਲੇ ਤੱਕ ਕਾਰਵਾਈ ਨਾ ਹੋਣੀ, ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਜਾਂ ਫਿਰ ਉਸ ਦੇ ਉੱਪਰ ਪਰਚਾ ਨਾ ਹੋਣਾ, ਇੰਨੇ ਹੀਨੀਅਸ ਕ੍ਰਾਈਮ ਦੇ ਬਾਅਦ ਵੀ ਪੁਲਿਸ ਕਮਿਸ਼ਨਰ ਤਿੰਨ ਦਿਨਾਂ ਬਾਅਦ ਆਉਂਦੇ ਨੇ। ਉਸ ਤੋਂ ਲਹਿਦਾ ਪੁਲਿਸ ਵੱਲੋਂ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ, ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ, ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਲੱਗਦਾ ਨਹੀਂ ਹੈਗਾ ਕਿ ਪੁਲਿਸ ਨੂੰ ਇਸ ਦੇ ਉੱਪਰ ਢਿੱਲ ਮੱਠ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀਗੀ ਤੇ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਲਿਸ ਮੁਲਾਜ਼ਮ ਦੇ ਉੱਪਰ ਵੀ?
ਬਿਲਕੁਲ, ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ। ਕਿਉਂਕਿ ਦੋ ਘੰਟੇ ਅ, ਜਿੰਨਾ ਵੀ ਬੈਠੇ ਸੀ, ਢਾਈ ਘੰਟਾ ਜੋ ਵੀ ਸੀਗਾ, ਸ਼ਾਇਦ ਉਹ ਕੁੜੀ 'ਚ ਕੋਈ ਜਾਨ ਹੋ ਹੁੰਦੀ।
ਤੁਸੀਂ ਸੈਂਟਰgovernment ਕੋਲ ਲੈ ਕੇ ਜਾਓਗੇ ਮਾਮਲੇ?
ਅਸੀਂ ਜੀ ਜੇ ਇੱਥੇ ਕੁਝ ਨਹੀਂ ਕਰਨਗੇ ਨਾ, CBI ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹਾਂ ਅ, ਪਰਿਵਾਰ ਨਾਲ ਔਰ ਅਮ, ਅਸੀਂ ਇਹਨਾਂ ਨਾਲ ਟੱਚ ਰਵਾਂਗੇ। Thank you.
ਮੌਕੇ ਤੇ ਪੁਲਿਸ ਨਹੀਂ ਪਹੁੰਚਦੀ।
ਮਹਿਲਾ ਮਹਿਲਾ ਮੋਰਚਾ ਕੀ ਕਰੇਗੀ?
ਮੈਡਮ, ਇੱਕ ਸਵਾਲ, ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇਂ, ਤੁਹਾਡੇ ਜਿਹੜੇ ਨਾਲੇ ਸ਼ੀਤਲ ਜੀ ਇਹ ਪਹੁੰਚ ਜਾਂਦੇ ਨੇ, ਮਹੱਲੇ ਵਾਲੇ ਰਲ ਕੇ ਜਿਹੜੀ ਹੈ ਬੋਡੀ ਬਾਹਰ ਕੱਢਦੇ ਨੇ, ਮਤਲਬ ਕਿਤੇ ਨਾ ਕਿਤੇ ਸਵਾਲ ਤਾਂ ਪੁਲਿਸ ਦੇ ਉੱਪਰ ਵੀ ਖੜੇ ਹੋ ਰਹੇ ਨੇ।
ਦੇਖੋ, ਮਹੱਲੇ ਵਾਲਿਆਂ ਨੇ ਜਾਣ ਨਹੀਂ ਦਿੱਤਾ, ਮਾਂ ਨੂੰ ਨਹੀਂ ਜਾਣ ਦਿੱਤਾ ਬੋਡੀ ਕੋਲ ਔਰ ਅ, ਆਦਮੀ ਫਿਰ ਰਹੇ ਆ ਸਾਰੇ ਕਿਤੇ, ਲੇਡੀ ਮੁਲਾਜ਼ਮ ਕੋਈ ਨਹੀਂ ਸੀਗੀ। ਤੇਰਾਂ ਸਾਲ ਦੀ ਬੱਚੀ ਹੈ, ਉਸੇ ਟਾਈਮ ਲੇਡੀ ਮੁਲਾਜ਼ਮ ਬੁਲਾ ਲੈਣੀ ਸੀਗੀ, ਕਿਉਂ ਨਹੀਂ ਬੁਲਾਈ? ਅੱਠ ਘੰਟੇ ਬਾਅਦ ਕਿਉਂ ਆਈ ਇਹ ਲੇਡੀ ਮੁਲਾਜ਼ਮ? ਹਾਲਾਤ ਪਤਾ ਸੀ ਉੱਥੇ ਕੀ, ਉਹ ਵਿਚਾਰੀ ਬੱਚੀ ਪਈ ਹੈ ਉੱਥੇ, ਬਾਹਰ ਮਾਰ ਹੋ ਰਹੀ ਹੈ।